ਮਜੀਠਾ ਦੇ ਪਿੰਡ ਨਾਕਲਾਂ ਦਾ ਕਿਸਾਨ ਸੁਖਦੀਪ ਸਿੰਘ ਆਪਣੀ ਤਿਆਰ ਖੜੀ ਫਸਲ ਨੂੰ ਵਾਹੁਣ ਦੇ ਲਈ ਮਜਬੂਰ ਹੈ। ਮੰਡੀ ਦੇ ਵਿੱਚ ਫਸਲ ਦਾ ਵਾਜਬ ਮੁੱਲ ਨਾ ਮਿਲਣ ਕਾਰਨ ਨਿਰਾਸ਼ ਸੁਖਦੀਪ ਨੇ ਫਲੀਆਂ ਦੀ ਖੜੀ ਫਸਲ ਨੂੰ ਖੇਤ ਦੇ ਵਿੱਚ ਹੀ ਵਾਹ ਦਿੱਤਾ। ਸੁਖਦੀਪ ਨੇ ਚਾਰ ਏਕੜ ਦੇ ਵਿੱਚ ਫਲੀਆਂ ਦੀ ਫਸਲ ਬੀਜੀ। ਪ੍ਰਤੀ ਏਕੜ ਪੰਦਰਾਂ ਹਜ਼ਾਰ ਰੁਪਏ ਦਾ ਖਰਚ ਹੋਇਆ, ਪਰ ਮੰਡੀ ਵਿੱਚ ਫਲੀਆਂ ਦੀ ਕੀਮਤ ਚਾਰ ਰੁਪਏ ਕਿਲੋ ਮਿਲ ਰਹੀ ਹੈ, ਜਿਸ ਦੇ ਨਾਲ ਲਾਗਤ ਵੀ ਵਾਪਸ ਨਹੀਂ ਮਿਲ ਰਹੀ। ਸੁਖਦੀਪ ਇਸ ਘਾਟੇ ਲਈ ਨੋਟਬੰਦੀ ਨੂੰ ਜ਼ਿੰਮੇਵਾਰ ਦੱਸ ਰਿਹਾ ਹੈ।
ਮੇਰੀ ਇਹਦੇ ਵਿੱਚ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਜਿਹਨੂੰ ਆਪਾਂ ਕਹਿ ਲੈਂਦੇ ਆ, ਜਿਹੜੀ ਮੇਰੀ ਲਾਗਤ ਮੁੱਲ ਆ, ਉਹ ਇਸ ਵੇਲੇ ਸੋਲਾਂ ਸਤਾਰਾਂ ਹਜ਼ਾਰ ਰੁਪਈਆ ਆ। ਤਿੰਨ ਰੁਪਈਏ ਦੀ ਤੜਾਈ ਆ, ਸਾਰਾ ਮੈਂ ਖਰਚਾ ਪਾ ਲਵਾਂ ਤੇ ਮੇਰੀ ਅੱਜ ਤੋੜ ਕੇ ਮੰਡੀ ਤੇ ਖੜਨ ਤੱਕ ਵੀ ਮੇਰੀ ਕੀਮਤ ਜਿਹੜੀ ਆ ਉਹ ਮੈਨੂੰ ਨਹੀਂ ਮਿਲਦੀ ਪਈ। ਛੇ ਰੁਪਈਏ ਕਿਲੋ, ਸੱਤ ਰੁਪਈਏ ਕਿਲੋ ਇਹ ਜਿਹੜੀ ਆ ਮੇਰੀ ਪੈਲੀ ਦੇ ਵਿੱਚ ਮੈਨੂੰ ਪੈਂਦੀ ਪਈ ਆ। ਅੱਜ ਇਹਦਾ ਭਾਅ ਚਾਰ ਰੁਪਈਏ ਕਿਲੋ ਮੰਡੀ ਦੇ ਵਿੱਚ ਪੈਂਦਾ ਪਿਆ। ਇਹ ਸਾਰੇ ਦਾ ਸਾਰਾ ਕਾਰਨ ਜਿਹੜਾ ਇਹ ਨੋਟਬੰਦੀ ਆਈ। ਨੋਟਬੰਦੀ ਸਾਡਾ ਕੀ ਕਸੂਰ ਸੀ ਕਿ ਸਾਡਾ ਜਿਹੜਾ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਦੀ ਅਸੀਂ ਇਨਵੈਸਟਮੈਂਟ ਕੀਤੀ ਆ, ਉਹਦਾ ਕਰਕੇ ਸਾਨੂੰ ਨੋਟਬੰਦੀ ਦੀ ਜਿਹੜੀ ਉਹ ਮਾਰ ਸਾਨੂੰ ਸਭ ਤੋਂ ਜ਼ਿਆਦਾ ਝੱਲਣੀ ਪੈ ਰਹੀ ਆ।
ਮਜੀਠਾ ਹਲਕੇ ਦੇ ਪਿੰਡ ਨਾਕਲਾਂ 'ਚ ਇਹ ਹਾਲ ਇਕੱਲੇ ਸੁਖਦੀਪ ਦਾ ਨਹੀਂ, ਉਹਨਾਂ ਤੋਂ ਪਹਿਲਾਂ ਵੀ ਕਈ ਕਿਸਾਨ ਇਸੇ ਤਰ੍ਹਾਂ ਆਪਣੀ ਤਿਆਰ ਫਸਲ ਨੂੰ ਨਸ਼ਟ ਕਰ ਚੁੱਕੇ ਨੇ। ਉਹਨਾਂ ਦਾ ਵੀ ਇਹੀ ਕਹਿਣਾ ਏ ਕਿ ਖੇਤੀ ਤਾਂ ਪਹਿਲਾਂ ਹੀ ਮੁਸ਼ਕਿਲ ਸੀ, ਪਰ ਨੋਟਬੰਦੀ ਦੇ ਦੌਰ ਨੇ ਹਾਲਾਤ ਹੋਰ ਵੀ ਬਦਤਰ ਕਰ ਦਿੱਤੇ ਨੇ।
ਪਰ ਸੁਖਦੀਪ ਸਿੰਘ ਜੀ ਦੀ ਇਕੱਲੇ ਦਾ ਮਸਲਾ ਨਹੀਂ ਹੈ, ਹਰ ਜ਼ਿਮੀਂਦਾਰ ਦਾ ਮਸਲਾ ਏ। ਕੱਲ੍ਹ ਵੀ ਸਾਡੇ ਪਿੰਡ ਵਿੱਚ ਦੋ ਦੋ ਤਿੰਨ ਤਿੰਨ ਏਕੜ ਦੋ ਤਿੰਨਾਂ ਘਰਾਂ ਨੇ ਫਸਲ ਤਬਾਹ ਕੀਤੀ ਹੈ ਇਸੇ ਤਰ੍ਹਾਂ। ਸਿਰਫ ਗੱਲ ਸਾਡੀ ਉਜਾਗਰ ਕਰਨ ਵਾਸਤੇ ਵੀ ਹਰ ਇੱਕ ਨਾਲ ਇਹ ਹੋ ਰਿਹਾ ਵਾ ਤੇ ਬਹੁਤ ਹਾਈ ਲੈਵਲ ਤੇ ਇਹ ਜਿਹੜਾ ਵਾ ਜ਼ਿਮੀਂਦਾਰਾਂ ਨੂੰ ਘਾਟਾ ਪੈ ਰਿਹਾ ਇਸ ਵੇਲੇ। ਇਹਦਾ ਮੁੱਖ ਕਾਰਨ ਹੈ ਜਿਸ ਦਿਨ ਦਾ ਪੰਜ ਸੌ ਨੋਟਬੰਦੀ ਦਾ ਵੀ ਬਹੁਤ ਫਰਕ ਪਿਆ, ਜਿਸ ਦਿਨ ਦਾ ਪੰਜ ਸੌ ਰੁਪਈਏ ਦਾ ਨੋਟ ਬੰਦ ਹੋ ਗਿਆ ਉਸ ਦਿਨ ਦਾ ਸਭ ਸਬਜ਼ੀ ਦਾ ਰੁਪਈਏ ਕਿਲੋ ਗੋਭੀ ਵਿਕ ਰਹੀ ਜੇ, ਜਦ ਕਿ ਉਹਨੂੰ ਆਪਾਂ ਨੂੰ ਮੰਡੀ ਖੜਨ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ, ਬਾਕੀ ਕਿੱਥੋਂ ਖਰਚੇ ਪੂਰੇ ਕਰਾਂਗੇ।